ਨੌਜਵਾਨ ਵੀਰੋ, ਇਮਾਨਦਾਰੀ ਦੇ ਨਾਲ ਅੱਖਾਂ ਮੀਟ ਕੇ ਅਰਦਾਸ ਕਰਕੇ ਘਰੋਂ ਹੋਲੇ ਮਹੱਲੇ ਨੂੰ ਤੁਰਿਓ ਤੇ ਇਹ ਨਿਰਧਾਰਤ ਕਰਕੇ ਤੁਰਿਓ ਵੀ ਕਿੰਨਾ ਸਮਾਂ ਸੇਵਾ ਕੀਤੀ, ਕਿੰਨਾ ਸਮਾਂ ਸਿਮਰਨ ਚ ਗੁਜ਼ਾਰਿਆ, ਕਿੰਨਾ ਸਮਾਂ ਸੰਗਤ ਚ ਬੈਠੇ, ਕਿੰਨਾ ਸਮਾਂ ਕੌਮ ਦੇ ਢਾਡੀਆਂ ਕੋਲੋਂ ਜੋਸ਼ੀਲੀਆਂ ਵਾਰਾਂ ਸੁਣੀਆਂ, ਕਿੰਨਾ ਸਮਾਂ ਵਿਚਾਰਾਂ ਸੁਣੀਆਂ। ਫਿਰ ਔਸਤ ਕੱਢਿਓ ਵੀ ਜਾਣਾ ਸਾਡਾ ਸਫਲ ਹੋਇਆ, ਸਾਡੇ ਭਲੇ 'ਚ ਹੈ, ਕੌਮ ਦੇ ਭਲੇ 'ਚ ਹੈ। ਮੈਂ ਫਿਰ ਬੇਨਤੀ ਕਰਦਾ, ਨਿਰਧਾਰਤ ਕਰਕੇ ਤੁਰਿਓ ਵੀ ਕਿੰਨਾ ਸਮਾਂ ਜਾ ਕੇ ਸੇਵਾ ਕਰਨੀ ਹੈ ਲੰਗਰ 'ਚ ਜਾਂ ਜਿੱਥੇ ਵੀ ਮੌਕਾ ਮਿਲ ਗਿਆ, ਕਿੰਨਾ ਸਮਾਂ ਸੰਗਤ 'ਚ ਬੈਠਣਾ ਹੈ, ਕਿੰਨਾ ਸਮਾਂ ਢਾਡੀ ਸਾਹਿਬਾਨ ਸੁਣਨੇ ਨੇ, ਕਵੀ ਸੁਣਨੇ ਨੇ। ਜਦੋਂ ਘਰੋਂ ਨਿਰਧਾਰਤ ਕਰਕੇ ਤੁਰਾਂਗੇ ਨਾ, ਤੇ ਫਿਰ ਸਾਡੇ ਜੋੜ ਮੇਲਿਆਂ ਦੇ ਸਹੀ ਅਰਥ ਜਿਹੜੇ ਨੇ ਉਹ ਸਾਡੀ ਸਮਝ 'ਚ ਆ ਜਾਣਗੇ ਜੀ। ਢੰਗ ਨਾਲ ਟਰੈਕਟਰਾਂ ਨੂੰ ਚਲਾਓ, ਲਾਊਡ ਆਵਾਜ਼ਾਂ ਨਹੀਂ ਸੋਭਾ ਦਿੰਦੀਆਂ। ਲੱਤਾਂ ਲਮਕਾ ਕੇ ਖੂੰਜਿਆਂ 'ਚ ਪਿੱਛੇ ਲਮਕ ਕੇ ਬੈਠੇ ਬਹੁਤ ਇਨਸੀਡੈਂਟ ਵਾਪਰਦੇ ਆ। ਨਾ ਤੁਹਾਡੀਆਂ ਜਾਨਾਂ ਕੌਮ ਦੀ ਅਮਾਨਤ ਨੇ। ਬਹੁਤ ਗੰਭੀਰਤਾ ਨਾਲ ਜਾਓ, ਤੁਸੀਂ ਬੜੇ ਮੁਕੱਦਸ ਸਥਾਨ ਤੇ ਜਾ ਰਹੇ ਹੋ, ਤੁਸੀਂ ਖਾਲਸਾ ਪੰਥ ਦੇ ਵਾਲੀ ਕੋਲ ਜਾ ਰਹੇ ਹੋ। ਔਰ ਉਹ ਭੈ ਭਾਵ ਨਹੀਂ ਘਰੋਂ ਤੁਰਦਿਆਂ ਬਣੇ ਗੁਰਸਿੱਖੋ।